ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਟੋਪ ਕਲਾਸ ਜਰਸੀ ਵੈੜ ਲੈ ਕੇ ਆਏ ਆ, ਤਾਜੀ ਸੂਈ ਹੋਈ। ਆਓ ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸ ਦਿਆਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਵੀਰ ਆਪਣਾ ਐਡਰੈਸ ਕਨਫਰਮ ਕਰਵਾ ਦਿਓ।
ਪਿੰਡ ਧੌਲਾ ਬਾਈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ
ਪਚੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਬੱਤੀ।
ਪਚੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਸੌ ਬੱਤੀ ਵੀਰ ਦਾ ਮੋਬਾਈਲ ਨੰਬਰ ਹੈ। ਵੀਰੇ ਕੀ ਡਿਟੇਲ ਆ ਜਰਸੀ ਵੈੜ ਦੀ?
ਦੂਸਰਾ ਸੂਆ ਸੂਈ ਆ ਭਰਾ ਮੇਰਾ।
ਦੂਜਾ ਸੂਆ ਸੂਈ ਆ। ਮਗਰ ਕੀ ਆ ਭਰਾ?
ਬਸ ਬੱਸਾ।
ਮਗਰ ਬੱਛਾ ਮੇਲ ਕਾਫ ਆ।
ਰਾਤ ਦੀ ਸੂਈ ਵੀ ਹੈ।
ਰਾਤ ਦੀ ਸੂਈ ਆ। ਬੋਲੀ ਵਾਲੀ ਕਿੰਨੀ ਕੱਢਦੀ?
ਪੰਜ ਛੇ ਕਿਲੋ ਬੋਲੀ ਕੱਢੀ ਆ, ਬੱਚਾ ਫੁੱਲ ਰਜਾ ਕੇ।
ਪੰਜ ਛੇ ਕਿਲੋ ਬੋਲੀ ਕੱਢਤੀ। ਵੀਰ ਕਹਿੰਦਾ ਵੀ ਦੁੱਧ ਕਿੰਨਾ ਕੁ ਦੇ ਦੂੰ ਅੰਦਾਜ਼ਾ ਆ?
ਭਰਾ ਮੇਰਾ ਗੱਪ ਕਿੰਨਾ ਮਰਜ਼ੀ ਵਾਲਾ, ਪੰਦਰਾਂ ਸੋਲਾਂ ਕਿਲੋ ਦੁੱਧ ਠੰਡਾ ਦੇ ਦੂ।
ਪੰਦਰਾਂ ਸੋਲਾਂ ਕਿਲੋ ਦੁੱਧ ਜੈਨੂਅਨ ਵੈੜ ਕਹਾਉਣ ਦੇ ਹੱਕਦਾਰ ਹੈਗੀ ਆ। ਥਣ ਲੇਵੇ ਦੀ ਬਿਲਕੁਲ ਸਾਫ਼, ਜਰਸੀ ਵਾਲਾ ਕੱਦ, ਜਿੱਡਾ ਜਰਸੀ ਦਾ ਕੱਦ ਹੁੰਦਾ ਓਡਾ ਵਜੂਦ ਵੈੜ ਦਾ ਹੈਗਾ। ਪੰਜਾਬ ਵਾਲੀ ਜਰਸੀ ਖੋਲ ਕੇ ਗੇੜਾ ਦਵਾ ਦੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਵੀਰ ਦੇ ਪਸੰਦ ਆਉਂਦੀ ਆ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਵੀਰ ਦਾ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ ਪਚੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਸੌ ਬੱਤੀ। ਬਿਲਕੁਲ ਸਰੀਨ ਦੀ ਰਜਾਈ ਵਰਗੀ ਵੈੜ ਪਈ ਆ, ਕੋਈ ਦਾਗ ਨਹੀਂ, ਬਿਲਕੁਲ ਰਾਜੀ ਪਲੀ ਹੋਈ ਵੈੜ ਆ। ਗਰਮੀ 'ਚ ਨਜ਼ਾਰੇ ਲਿਆ ਦੂ ਦੁੱਧ ਵਾਲੇ। ਚਵਾਈ ਚੂਈ ਦੀ ਬਿਲਕੁਲ ਸਾਫ਼ ਆ ਵੀਰੇ।
ਮੈਂ ਕਹਿੰਦਾ ਬਾਈ ਬੰਬ ਹੀ ਆ ਯਾਰ,
ਚਵਾਈ ਚਵੂਈ ਦੀ ਵੀਰ ਕਹਿੰਦਾ ਬਿਲਕੁਲ ਸਾਫ਼ ਹੈਗੀ, ਐਨ ਜਮਾ ਪਈ ਆ ਸਲੀਨ ਦੀ ਰਜਾਈ ਵਰਗੀ। ਐਦਾਂ ਦਾ ਰੰਗ ਆ ਵੈੜ ਦਾ ਵੀ ਜੋ ਪਿੰਡੇ ਵਿੱਚ ਦੀ ਮੂੰਹ ਦੇਖ ਲਓ। ਚਵਾਈ ਚੂਈ ਧਾਰਾ ਮਾਰ ਕੇ ਦਿਖਾ ਦੇ ਵੀਰ।
ਲਖੰਡੀ
ਲੱਤਾਂ ਲੁੱਤਾਂ ਕੋਈ ਮਾਰਦੀ ਨਹੀਂ, ਵੀਰ ਕਹਿੰਦਾ ਧਾਰਾ ਮਾਰਦੇ ਵੀਡੀਓ 'ਚ ਜੇ ਕਿਸੇ ਵੀਰ ਨੇ ਮੰਗਾਉਣੀ ਹੋਊਗੀ। ਧਾਰਾਂ ਧੂਰਾਂ ਦੀ ਬਿਲਕੁਲ ਸਾਫ਼ ਸਹੀ ਹੈ, ਇੱਕ ਨੰਬਰ।
ਬੰਬ ਹੀ ਆ ਯਾਰ।
ਜੈਸ ਨੋ ਪੈਸੇ ਲੈਣ ਵਾਲੇ ਖਾਤੇ 'ਚ ਪਾਉ।
ਭਰਾ ਮੇਰਾ ਮੁੱਲ ਦਾ ਜਿੰਨਾ ਮਰਜ਼ੀ ਕਰਾਇਆ, ਲੋਕ ਅਸੀਂ ਸੱਤਰ ਸੱਤਰ ਦੀਆਂ ਵੇਚੀਆਂ, ਸੱਠ ਹਜ਼ਾਰ ਦੀ ਹਾਂ ਨਹੀਂ ਹੈ।
ਸੱਠ ਹਜ਼ਾਰ ਵੀਰ ਨੇ ਵਾਜਬ ਜਿਹਾ ਰੇਟ ਮਿਲਣਾ। ਲੇਵਾ ਤਾਂ ਮੰਨ ਲਓ ਵੀ ਜਿਵੇਂ
ਨਾ ਤਾਂ ਮਤਲਬ ਕੋਰ ਦਾ ਵਿੱਚ ਲੋਕ ਕਹਿੰਦੇ ਨੇ ਵੱਡੀ ਬਣਾ ਦਿੰਦੇ ਨੇ, ਨਾ ਤਾਂ ਬਾਹਲੀ ਵੱਡੀ ਹੈ ਨਾ ਬਾਹਲੀ ਛੋਟੀ ਹੈ, ਵੀ ਆਪਾਂ ਵਿੱਚ ਆਪਾਂ ਜਮੀ ਇੱਕ ਦੂਰਾ ਜਾ।
ਆਹੋ ਤਾਂ ਠੀਕ ਆ, ਨਾ ਵਾਲੀ ਵੱਡੀ ਆ ਤੇ ਵੀਰ ਕਹਿੰਦਾ ਮੀਡੀਅਮ ਸਾਈਜ਼ ਮੀਡੀਅਮ ਸਾਈਜ਼ ਕਹਿ ਸਕਦੇ ਆਂਗੇ ਬੈਠ ਦਾ, ਨਾ ਹੀ ਵਾਲੀ ਵੱਡੀ ਆ ਤੇ ਨਾ ਹੀ ਵਾਲੀ ਛੋਟੀ ਆ।
ਹਾਂ
ਕੱਦ ਕਾਠ ਪੱਖੋਂ ਕਹਿ ਸਕਦੇ ਆ ਵੀ ਆਪਾਂ ਮੀਡੀਅਮ ਸਾਈਜ਼ ਹੈਗਾ।
ਹਾਂ,
ਥਣ ਲੇਵੇ ਦੀ ਬਿਲਕੁਲ ਸਾਫ, ਕੱਲਾ ਕੱਲਾ ਨਿਖਣਵਾ ਥਣ, ਹੱਥੀ ਚਬਾਈ ਵਾਲਾ।
ਠੰਡੀ ਸੀਲ ਬਥੇਰੀ ਹੈ।
ਜੇ ਕਿਸੇ ਵੀਰ ਦੇ ਪਸੰਦ ਆਉਂਦੀ ਆ, ਵਾਜਬ ਰੇਟ ਵੀਰ ਨੇ ਸੱਠ ਹਜ਼ਾਰ ਮੰਗਿਆਗਾ। ਐਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਦੋਸਤੋ ਪੰਜਾਬ ਵਾਲੀ ਜਰਸੀ ਵੀਰ ਲਖਵਿੰਦਰ ਕੋਲੇ, ਵਾਜਬ ਰੇਟ ਸੱਠ ਹਜ਼ਾਰ, ਤਾਜੀ ਸੂਈ ਹੋਈ, ਮਾਂਗਰ ਬੱਚਾ, ਰੰਗ ਪ੍ਰਿੰਟ ਬਹੁਤ ਸਾਫ਼ ਆ ਵੈੜ ਦਾ, ਕੱਦ ਕਾਠ ਦੇ ਵਿੱਚ ਮੀਡੀਅਮ ਸਾਈਜ਼ ਕਹਿ ਸਕਦੇ ਆ। ਪੰਜਾਬ ਵਾਲੀ ਜਰਸੀ, ਵਾਜਬ ਰੇਟ ਸੱਠ ਹਜ਼ਾਰ।
ਇੱਥੇ ਰੋਕ ਲਿਓ। ਧਾਰਾਂ ਦੀ ਬਿਲਕੁਲ ਸਾਫ਼, ਕੱਲਾ ਕੱਲਾ ਨਿਖੜਵਾ ਥਣ, ਹੱਥੀ ਚਵਾਈ ਵਾਲਾ ਲੱਗਿਆ। ਵਾਜਬ ਰੇਟ ਵੀਰ ਨੇ ਸੱਠ ਹਜ਼ਾਰ ਹੀ ਮੰਗਿਆਗਾ। ਦੁੱਧ ਕਿੰਨਾ ਕੁ ਦੇ ਦੂ ਲਖਵਿੰਦਰ?
ਦੁੱਧ ਸੋਲਾਂ ਕਿਲੋ ਦੇ ਦੂ, ਸਤਾਰਾਂ।
ਸੋਲਾਂ ਕਿਲੋ। ਮੰਨ ਲਾ ਵੀ ਜਿੱਥੇ ਪੈਰ ਭਰ ਲਿਆ ਪੱਟਦੀ ਨਹੀਂ।
ਮੈਂ ਕਹਿੰਦਾ ਚੱਲੇ ਨਹਾ ਕੇ ਆ ਜੀ।
ਜਿਹੜੇ ਬੰਦੇ ਦੇ ਗੋਡੇ ਗਿੱਟੇ ਦੁਖਦੇ ਨੇ ਉਹ ਲੈ ਲਿਓ ਬੈੜ ਨੂੰ।
ਪੀੜੀ ਪੀੜੀ ਡਾ ਕੇ ਵੀ
ਪੀੜੀ ਡਾ ਕੇ ਚੋਣ ਵਾਲੀ ਵਹਿੜ ਹੈਗੀ। ਵਿੱਚ ਵੀਰਾਂ ਦੇ ਫੋਨ ਆਉਂਦੇ ਰਹਿੰਦੇ ਨੇ ਵੀ ਹੱਲਣ ਚੱਲਣ ਵਾਲੀ ਨਹੀਂ ਹੈਗੀ।
ਪੀੜੀ ਡਾ ਕੇ ਦਾ ਪੀੜੀ।
ਐਦਾਂ ਦੀਆਂ ਵਹਿੜਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਧੰਨ ਧੰਨਵਾਦ। ਕੱਲੇ ਕੱਲੇ ਸਬਸਕ੍ਰਾਈਬਰ, ਕੱਲੇ ਕੱਲੇ ਵਿਊ ਦਾ ਦਿਲੋਂ thank you ਕਰਦੇ ਆਪਾਂ।
ਜਿਹੜਾ ਪਹਿਲਾ ਬੰਦਾ ਫੋਨ ਤੇ ਗਾਂ ਲੂ, ਹਜ਼ਾਰ ਰੁਪਏ ਛੱਡੂ ਸੱਠ ਚੋਂ।
ਜਿਹੜਾ ਬੰਦਾ ਵੀ ਕਹਿੰਦਾ ਪਹਿਲਾਂ ਲਊਗਾ ਫੋਨ ਤੇ ਗਾ ਹਜ਼ਾਰ ਛੋੜ ਹੋਊਗੀ।
ਹਾਂ,
ਜੇ ਜੇ ਹੁਣ ਕੀ ਪਤਾ ਲੱਗੂ ਵੀ ਕਿਹੜੇ ਨੇ ਲੈ ਲਈ ਪਹਿਲੇ ਬਾਅਦ, ਤੈਨੂੰ ਤਾਂ ਪਤਾ ਹੋਊ।
ਆਏ ਮੈਨੂੰ ਤਾਂ ਪਤਾ ਹੋਊ।
ਇਹ ਗੱਲ ਤੇਰੀ ਜਮਾ ਜਾਇਜ਼ ਆ।
ਹਾਂ।
ਧੰਨਵਾਦ ਵੀਰੇ, ਧੰਨਵਾਦ।